Satnam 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 Sohang Satnam. ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਸਾਰੀ ਜੀਵਾਂ ਨੂੰ ਭੇਦ ਭਾਵ ਤੋਂ ਉੱਪਰ ਉੱਠ ਕੇ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਤੋਂ ਬਚ ਕੇ ਮੁਕਤੀ ਬਖਸ਼ਣ ਵਾਲੇ ਪਰਮਪਿਤਾ ਪ੍ਰਮਾਤਮਾ ਦਾ ਸੋਹਣ ਸਤਨਾਮ, ਉਸ ਮੁਕੰਦ ਦਾ ਜੋ ਨਾਮ ਆ ਉਹ ਜਪਣ ਦਾ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਅਤੇ ਸਾਧ ਸੰਗਤ ਜੀ ਫਰਮਾਉਂਦੇ ਨੇ ਕਿ ਭਾਈ ਨਾਮ ਦੇ ਵਿੱਚ ਬੜੀ ਬਰਕਤ ਹੈ। ਤੇ ਸਾਧ ਸੰਗਤ ਜੀ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਜਦੋਂ ਅਸੀਂ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ ਇਸ ਜੀਵਾ ਦੇ ਨਾਲ, ਉਹ ਪ੍ਰਮਾਤਮਾ ਦੀ ਪ੍ਰਾਪਤੀ ਸਾਨੂੰ ਆਪਣੇ ਅੰਦਰੋਂ ਹੀ ਹੋ ਜਾਂਦੀ ਹੈ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਓਹਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਹੇ ਸੰਸਾਰ ਦੇ ਲੋਕੋ, ਜਨਮ ਮਰਨ ਦੇ ਚੱਕਰ ਤੋਂ ਮੁਕਤ ਕਰਨ ਵਾਲੇ ਪ੍ਰਮਾਤਮਾ ਦਾ ਮੁਕੰਦ ਨਾਮ ਜਪੋ, ਜੋ ਮੁਕਤੀ ਦਿੰਦਾ ਹੈ, ਜਿਸ ਭਵ ਸਾਗਰ ਤੋਂ ਸਾਧ ਸੰਗਤ ਜੀ ਤਾਰ ਦਿੰਦਾ ਆ, ਉਸ ਪ੍ਰਮਾਤਮਾ ਦਾ ਸਿਮਰਨ ਕਰੋ। ਉਸ ਮੁਕੰਦ ਨਾਮ ਜਪਣ ਤੋਂ ਬਿਨਾ ਇਹ ਜੋ ਮਨੁੱਖੀ ਤਨ ਹੈ ਨੀ ਸਫਲ ਚਲਾ ਜਾਂਦਾ ਹੈ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕਿਆ ਛੁਟਿਆ। ਕਿ ਭਾਈ ਇਹ ਜੋ ਸਾਰਾ ਸੰਸਾਰ ਹੈ ਨਾ ਸਾਧ ਸੰਗਤ ਜੀ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ, ਮੋਹ ਮਾਇਆ ਦੀ ਨੀਂਦ ਦੇ ਵਿੱਚ, ਇਹ ਜਾਤਾਂ ਪਾਤਾਂ ਦੇ ਵਿੱਚ ਫਸਿਆ, ਇਹ ਸਾਰਾ ਸੰਸਾਰ ਲੁੱਟਿਆ ਜਾ ਰਿਹਾ ਹੈ। ਤੇ ਭਾਈ ਬਚਦਾ ਕੌਣ ਹੈ? ਜੋ ਆਪਣੇ ਅੰਦਰ ਬੈਠੇ ਇੱਕ ਪ੍ਰਮਾਤਮਾ ਨਾਲ ਜੁੜ ਜਾਂਦਾ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਓਹਾਰ। ਕਿ ਸਾਧ ਸੰਗਤ ਜੀ ਬਿਨਾਂ ਸੱਚ ਦੇ ਮਾਰਗ ਦੇ, ਬਿਨਾਂ ਪ੍ਰਮਾਤਮਾ ਦੇ ਸਿਮਰਨ ਦੇ ਇਹ ਜੋ ਮਨੁੱਖੀ ਸਰੀਰ ਹੈ ਨਹੀਂ ਸਫਲ ਚਲਾ ਜਾਂਦਾ ਹੈ। ਤੇ ਸਾਧ ਸੰਗਤ ਜੀ ਇਹ ਜੋ ਸਰੀਰ ਹੈ ਨਾ, ਉਹ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਫਿਰ ਸਾਨੂੰ ਜਾ ਕੇ ਮਿਲਿਆ ਹੈ। ਭਾਈ ਅਸੀਂ ਸੋਚਦੇ ਹਾਂ ਮਨੁੱਖਾ ਜੋ ਸਰੀਰ ਹੈ ਸਾਨੂੰ ਐਵੇਂ ਮਿਲ ਗਿਆ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਿ ਹੇ ਜੀਵ ਯਾਦ ਰੱਖ, ਇਹ ਜੋ ਤੇਰੇ ਕੋਲ ਸਰੀਰ ਹੈ, ਇਸ ਸਰੀਰ ਨੂੰ ਵੱਡੇ ਵੱਡੇ ਦੇਵੀ ਦੇਵਤਾ ਵੀ ਤਰਸਦੇ ਨੇ। ਇਹ ਪਰਮਾਤਮਾ ਦੀ ਕਿਰਪਾ ਹੋਈ ਹੈ ਸਾਧ ਸੰਗਤ ਜੀ, ਫਿਰ ਕਿਤੇ ਜਾ ਕੇ ਸਾਨੂੰ ਸਰੀਰ ਮਿਲਿਆ ਹੈ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਵਿਵੇਕੇ।
ਤੇ ਸਾਧ ਸੰਗਤ ਜੀ, ਬਿਨਾਂ ਸੱਚ ਦੇ ਮਾਰਗ ਦੇ, ਬਿਨਾਂ ਸੱਚ ਦੀ ਕਮਾਈ ਦੇ, ਬਿਨਾਂ ਪ੍ਰਮਾਤਮਾ ਦੇ ਸਿਮਰਨ ਦੇ, ਸਤਿਗੁਰ ਜੀ ਫਰਮਾਉਂਦੇ ਨੇ, ਬਿਨ ਮੁਕੰਦ ਤਨ ਹੋਏ ਆਹਾਰ। ਭਾਈ ਤੇਰਾ ਜੋ ਮਨੁੱਖਾ ਜਨਮ ਹੈ ਵਿਅਰਥ ਜਾ ਰਿਹਾ ਹੈ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਇਸ ਤਨ ਕਾਰਨ ਸ਼ਿਵ ਸਨਕਾਦਿਕ ਖੋਜਤ ਪਏ ਉਦਾਸੀ, ਮਨ ਮੁਕੰਦ ਜੀਬਾ ਨਾਰਾਇਣ ਪਰੈ ਨ ਜਮ ਕੀ ਫਾਸੀ। ਕਿ ਭਾਈ ਪਰਮਾਤਮਾ ਦੇ ਨਾਮ ਰੂਪੀ ਸ੍ਰੇਸ਼ਟ ਧਨ ਨੂੰ ਖੋਜਦੇ ਹੋਏ ਸ਼ਿਵਜੀ ਅਤੇ ਬ੍ਰਹਮਾ ਦੇ ਚਾਰੇ ਪੁੱਤਰ ਸੰਸਾਰ ਤੋਂ ਪ੍ਰਾਮ ਹੋ ਗਏ। ਹੇ ਮਨ, ਤੂੰ ਉਸ ਮੁਕਤੀ ਦੇਣ ਵਾਲੇ ਨਾਰਾਇਣ ਪਰਮਾਤਮਾ ਦਾ ਨਾਮ ਜਪ, ਜਿਸ ਨਾਲ ਤੈਨੂੰ ਯਮਾਂ ਦੀ ਫਾਂਸੀ ਨਹੀਂ ਲੱਗੇਗੀ। ਮੋਹਿ ਜਮ ਡੰਡ ਨ ਲਾਗਈ, ਤਜ ਲੈ ਸਰਬ ਜੰਜਾਲ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਭਾਈ ਉਹ ਮੁਕੰਦ ਮੁਕਤੀ ਦੀ ਦਾਤ ਬਖਸ਼ਣ ਵਾਲਾ ਦਾਤਾ ਆ। ਉਹ ਮੁਕੰਦ ਮੇਰਾ ਪਿਤਾ ਹੈ ਤੇ ਉਹੀ ਮੁਕੰਦ ਮੇਰੀ ਮਾਤਾ ਹੈ। ਤੁਮ ਹੀ ਮਾਤ ਪਿਤਾ ਪ੍ਰਭ ਮੇਰੋ। ਤੇ ਸਾਧ ਸੰਗਤ ਜੀ, ਪ੍ਰਮਾਤਮਾ ਦੇ ਸਿਮਰਨ ਦੇ ਨਾਲ ਤੇ ਸੱਚ ਦੇ ਮਾਰਗ ਤੇ ਚੱਲਣ ਦੇ ਨਾਲ ਹੀ ਮੁਕਤੀ ਮਿਲਦੀ ਹੈ। ਜਿੰਨੇ ਵੀ ਅਸੀਂ ਕਰਮ ਕਾਂਡ ਕਰਦੇ ਹਾਂ, ਵਹਿਮ ਭਰਮ ਕਰਦੇ ਹਾਂ, ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਸ ਤਰ੍ਹਾਂ ਆ ਜਿਵੇਂ ਅਸੀਂ ਪਾਣੀ ਦੇ ਵਿੱਚ ਮਧਾਣੀ ਪਾ ਲਈਏ, ਕੁਝ ਨਹੀਂ ਜੇ ਪ੍ਰਾਪਤ ਹੋਣਾ ਸਾਧ ਸੰਗਤ ਜੀ। ਤੇ ਨਾਮ ਦੇ ਵਿੱਚ ਸਾਧ ਸੰਗਤ ਜੀ ਪ੍ਰਮਾਤਮਾ ਦੇ ਸਿਮਰਨ 'ਚ ਐਨੀ ਬਰਕਤ ਹੈ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਓ। ਹਰ ਰੁੱਖੀ ਰੋਟੀ ਖਾਏ ਸਮਾਲੈ, ਹਰ ਅੰਤਰ ਬਾਹਰ ਨਦਰ ਨਿਹਾਲੈ। ਕਿ ਸਾਧ ਸੰਗਤ ਜੀ, ਜਿੱਥੇ ਬੈਠ ਕੇ ਪ੍ਰਮਾਤਮਾ ਦਾ ਸਿਮਰਨ ਹੁੰਦਾ ਹੈ, ਭਜਨ ਬੰਦਗੀ ਹੁੰਦੀ ਹੈ, ਜਿੱਥੇ ਬੈਠ ਕੇ ਸੱਚ ਦਾ ਉਪਦੇਸ਼ ਹੁੰਦਾ ਆ, ਸਤਸੰਗ ਹੁੰਦੀ ਹੈ, ਤੇ ਸਤਿਗੁਰ ਜੀ ਫਰਮਾਉਂਦੇ ਭਾਈ ਉੱਥੇ ਸੋਨੇ ਦੇ ਮਹਿਲ ਖੜੇ ਹੋ ਜਾਂਦੇ ਨੇ। ਤੇ ਸਾਧ ਸੰਗਤ ਜੀ, ਜਿੱਥੇ ਬੈਠ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਨਾਮ ਜਪਿਆ, ਸੱਚ ਦਾ ਵਿਗਲ, ਕ੍ਰਾਂਤੀਕਾਰੀ ਵਿਗਲ ਵਜਾਇਆ, ਸੱਚ ਦਾ ਉਪਦੇਸ਼ ਬਖਸ਼ਿਆ, ਜੋ ਉੱਥੇ ਸੋਨੇ ਦੇ ਛਤਰ ਝੁੱਲਦੇ ਨੇ ਕਾਸ਼ੀ ਬਨਾਰਸ ਦੇ ਵਿਖੇ। ਤੇ ਬੜਾ ਹੀ ਪਾਵਨ ਪਵਿੱਤਰ ਸਥਾਨ ਹੈ ਸਾਧ ਸੰਗਤ ਜੀ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੱਚ ਦੇ ਨਾਮ ਦੀ ਕਮਾਈ ਕੀਤੀ। ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਇਹੀ ਸਮਝਾਉਂਦੇ ਨੇ, ਭਾਈ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਕਿ ਭਾਈ ਜਿੱਥੇ ਬੈਠ ਕੇ ਪ੍ਰਮਾਤਮਾ ਦਾ ਸਿਮਰਨ ਕੀਤਾ ਜਾਂਦਾ ਆ, ਨਾਮ ਜਪਿਆ ਜਾਂਦਾ ਆ, ਉੱਥੇ ਸੋਨੇ ਦੇ ਮਹਿਲ ਖੜੇ ਹੋ ਜਾਂਦੇ ਨੇ।
ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਓ। ਤੇ ਭਾਈ ਜਿੰਨਾ ਨਗਰਾਂ ਦੇ ਵਿੱਚ, ਜਿੰਨਾ ਘਰਾਂ ਦੇ ਵਿੱਚ ਸੱਚ ਦੀ ਕਮਾਈ ਨਹੀਂ ਜੀ ਹੁੰਦਾ ਸਾਧ ਸੰਗਤ ਜੀ, ਤੇ ਪ੍ਰਮਾਤਮਾ ਦਾ ਸਿਮਰਨ ਨਹੀਂ ਜੇ ਕਰਦੇ, ਐਸੇ ਜੋ ਨਗਰ ਨੇ ਉੱਜੜ ਜਾਂਦੇ ਨੇ। ਨਗਰ ਉਹੀ ਵਸੇ ਰਹਿੰਦੇ ਨੇ ਸਾਧ ਸੰਗਤ ਜੀ, ਖੁਸ਼ਹਾਲ ਰਹਿੰਦੇ ਨੇ ਜਿੱਥੇ ਲੋਕ ਸੱਚ ਦੇ ਮਾਰਗ ਤੇ ਚੱਲਦੇ ਨੇ, ਜਿੱਥੇ ਸਾਧ ਸੰਗਤ ਜੀ ਮਨੁੱਖਤਾ ਦਾ ਪਿਆਰ ਆ, ਜਿੱਥੇ ਇੱਕ ਦੂਜੇ ਦੇ ਦੁੱਖਾਂ ਨੂੰ ਸਮਝਿਆ ਜਾਂਦਾ ਸਾਧ ਸੰਗਤ ਜੀ, ਤੇ ਜਿੱਥੇ ਪ੍ਰਮਾਤਮਾ ਦਾ ਸਿਮਰਨ ਹੁੰਦਾ ਨਾ, ਉਸ ਸਿਮਰਨ ਦੇ ਵਿੱਚ ਬੜੀ ਬਰਕਤ ਹੈ। ਤੇ ਸਤਿਗੁਰੂ ਜੀ ਫਰਮਾਉਂਦੇ, ਬੈਕੁੰਠ ਵੀ ਉਸੇ ਆਖਦੇ ਜਹਾਂ ਹੋਤੇ ਸਤਸੰਗ। ਕਿ ਭਾਈ ਜਿੱਥੇ ਬੈਠ ਕੇ ਪ੍ਰਮਾਤਮਾ ਦਾ ਸਿਮਰਨ ਹੁੰਦਾ ਹੈ, ਭਜਨ ਬੰਦਗੀ ਹੁੰਦੀ ਹੈ, ਸਤਸੰਗ ਹੁੰਦੀ ਹੈ, ਉੱਥੇ ਪ੍ਰਮਾਤਮਾ ਦਾ ਬੈਕੁੰਠ ਧਾਮ ਬਣ ਜਾਂਦਾ ਹੈ। ਤੇ ਸਾਧ ਸੰਗਤ ਜੀ ਉਹੀ ਨਗਰ ਵਸੇ ਰਹਿੰਦੇ ਨੇ ਜੋ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਮਨੁੱਖਤਾ ਦੀ ਸੇਵਾ ਕਰਦੇ ਨੇ, ਰਲ ਮਿਲ ਕੇ ਰਹਿੰਦੇ ਨੇ ਸਾਧ ਸੰਗਤ ਜੀ, ਤੇ ਮਨੁੱਖ ਨੂੰ ਮਨੁੱਖ ਸਮਝਦੇ ਨੇ। ਇਹੀ ਕਾਰਨ ਸਾਧ ਸੰਗਤ ਜੀ ਕਿ ਜਦੋਂ ਅਸੀਂ ਭੁੱਲ ਜਾਂਦੇ ਆ ਨਾ ਕਿ ਅਸੀਂ ਪ੍ਰਮਾਤਮਾ ਦੇ ਬੱਚੇ ਹਾਂ, ਸਾਡੇ ਮਨ ਦੇ ਅੰਦਰ ਫਿਰ ਦਵੈਸ਼ ਪੈਦਾ ਹੁੰਦਾ, ਜਾਤ ਪਾਤ ਦੀ ਭਾਵਨਾ ਆਉਂਦੀ ਸਾਧ ਸੰਗਤ ਜੀ, ਊਚ ਨੀਚ ਦੀ ਭਾਵਨਾ ਆਉਂਦੀ ਹੈ। ਤੇ ਸਾਧ ਸੰਗਤ ਜੀ ਜਿੱਥੇ ਪ੍ਰਮਾਤਮਾ ਦਾ ਨਾਮ ਨਾ ਜਪਿਆ ਜਾਵੇ, ਜਿੱਥੇ ਭੇਦ ਭਾਵ ਹੋਵੇ, ਜਿੱਥੇ ਊਚ ਨੀਚ ਦੀ ਭਾਵਨਾ ਹੋਵੇ ਸਾਧ ਸੰਗਤ ਜੀ, ਜੋ ਐਸੇ ਨਗਰ ਨੇ ਉਹ ਉੱਜੜ ਜਾਂਦੇ ਨੇ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ ਰਹਾਉ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ, ਭਾਈ ਜਿਹੜਾ ਜੀਵ ਜਿਉਂਦਿਆਂ ਹੋਇਆਂ ਮਰਨ ਤੱਕ ਮੁਕਤੀ ਦਾਤਾ ਪ੍ਰਮਾਤਮਾ ਦਾ ਨਾਮ ਜਪਦਾ ਆ, ਉਸ ਪਰਮੇਸ਼ਵਰ ਦੇ ਸੇਵਕ ਨੂੰ ਹਮੇਸ਼ਾ ਹੀ ਆਨੰਦ ਬਣਿਆ ਰਹਿੰਦਾ ਹੈ। ਘਰ ਸੁਖ ਪਾਇਆ। ਤੇ ਸਾਧ ਸੰਗਤ ਜੀ ਜਿਸ ਇਨਸਾਨ ਦੇ ਅੰਦਰ, ਜਿਸ ਜੀਵ ਦੇ ਅੰਦਰ, ਜਿਸ ਸਤਸੰਗੀ ਦੇ ਅੰਦਰ ਆਨੰਦ ਬਣਿਆ ਹੋਇਆ ਹੈ ਪ੍ਰਮਾਤਮਾ ਦੇ ਸਿਮਰਨ ਦਾ, ਉਸ ਨੂੰ ਹੀ ਬਾਹਰ ਸੁੱਖ ਮਿਲਦਾ ਸਾਧ ਸੰਗਤ ਜੀ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਤੇ ਭਾਈ ਇਹ ਨਾ ਸੋਚੀ ਸਾਧ ਸੰਗਤ ਜੀ ਕਿ ਭਾਈ ਕੋਈ ਸੁਖੀ ਹੈ। ਸਤਿਗੁਰ ਜੀ ਦਾ ਫਰਮਾਨ ਹੈ, ਜਿੰਨੇ ਵੀ ਇਨਸਾਨ ਨੇ ਸਾਧ ਸੰਗਤ ਜੀ ਸਾਰੇ ਦੁਖੀ ਨੇ, ਦੁੱਖਾਂ ਦਾ ਪ੍ਰਕਾਰ ਅਲੱਗ-ਅਲੱਗ ਹੈ। ਏ ਜਗ ਦੁੱਖ ਕੀ ਖੇਤਰੀ ਏ ਜਾਣਤ ਸਭ ਕੋਏ, ਗਿਆਨੀ ਕਾਟੈ ਹਰ ਨਾਮ ਸੋ ਮੂਰਖ ਕਾਟੈ ਰੋਏ। ਸਾਧ ਸੰਗਤ ਜੀ ਸੰਸਾਰ ਹੈ ਨਾ, ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਜਦੋਂ ਅਸੀਂ ਇੱਕ ਦੂਜੇ ਨੂੰ ਆਪਣਾ ਦੁੱਖ ਸੁਣਾਉਂਦੇ ਹਾਂ, ਤਾਂ ਬਹੁਤੇ ਇਨਸਾਨ ਨੇ ਸਾਧ ਸੰਗਤ ਜੀ ਸਾਡੇ ਤੋਂ ਵੱਡੇ ਵੱਡੇ ਦੁੱਖ ਲੈ ਕੇ ਬੈਠੇ ਨੇ। ਤੇ ਸਾਧ ਸੰਗਤ ਜੀ ਕਿਸੇ ਨੂੰ ਦੁੱਖ ਇਹ ਹੈ ਕਿ ਭਾਈ ਮੇਰੇ ਕੋਲ ਪੈਸਾ ਨਹੀਂ ਹੈ। ਤੇ ਸਾਧ ਸੰਗਤ ਜੀ ਬਹੁਤੇ ਪੈਸੇ ਵਾਲੇ ਦੁਖੀ ਨੇ, ਉਹਨਾਂ ਦੇ ਦੁੱਖ ਅਲੱਗ-ਅਲੱਗ ਨੇ। ਕਿਸੇ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ, ਕਿਸੇ ਨੂੰ ਇਹ ਦੁੱਖ ਹੈ ਭਾਈ ਮੇਰੇ ਧੀ ਪੁੱਤ ਨਹੀਂ ਹੈ। ਤੇ ਸਾਧ ਸੰਗਤ ਜੀ ਧੀ ਪੁੱਤ ਵਾਲੇ ਨੂੰ ਇਹ ਦੁੱਖ ਹੈ ਕਿ ਭਾਈ ਮੇਰੇ ਬੱਚੇ ਨੇ ਮੇਰੇ ਕਾਬੂ ਵਿੱਚ ਨਹੀਂ ਹੈ। ਕਿਸੇ ਦੇ ਬੱਚੇ ਨਸ਼ੇ ਕਰਦੇ ਨੇ, ਕਿਸੇ ਦੇ ਬੱਚੇ ਕਾਮਯਾਬ ਨਹੀਂ ਹੋ ਰਹੇ ਸਾਧ ਸੰਗਤ ਜੀ, ਕਿਸੇ ਦੇ ਬੱਚੇ ਆਪਸ 'ਚ ਲੜਦੇ ਰਹਿੰਦੇ ਨੇ।
ਜ਼ਮੀਨਾਂ ਪਿੱਛੇ ਇੱਕ ਦੂਜੇ ਨੂੰ ਮਾਰ ਰਹੇ ਨੇ, ਜੇਲ੍ਹਾਂ 'ਚ ਬੈਠੇ ਨੇ। ਇਹ ਸਾਧ ਸੰਗਤ ਜੀ ਪੈਸੇ ਕਰਕੇ, ਮਾਇਆ ਕਰਕੇ ਸੁੱਖ ਨਹੀਂ ਜੀ ਆਉਂਦਾ। ਸਤਿਗੁਰ ਜੀ ਦਾ ਫਰਮਾਨ ਹੈ, ਬਾਲੀ ਰੋਵੈ ਨਹੀਂ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਕਿ ਭਾਈ ਸਾਰੇ ਹੀ ਦੁਖੀ ਨੇ, ਕੋਈ ਪੈਸੇ ਕਰਕੇ, ਕੋਈ ਮਾਇਆ ਕਰਕੇ, ਸਾਧ ਸੰਗਤ ਜੀ, ਕੋਈ ਬੱਚਿਆਂ ਕਰਕੇ, ਕੋਈ ਸਰੀਰ ਕਰਕੇ। ਦੁੱਖਾਂ ਦੇ ਪ੍ਰਕਾਰ ਅਲੱਗ-ਅਲੱਗ ਹੋ ਸਕਦੇ ਨੇ। ਤੇ ਸਾਧ ਸੰਗਤ ਜੀ ਸੁਖੀ ਕੌਣ ਹੈ? ਸਤਿਗੁਰ ਜੀ ਫਰਮਾਉਂਦੇ ਨੇ, ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਕਿ ਭਾਈ ਜਿਸ ਦੇ ਮਨ ਦੇ ਵਿੱਚ ਸਿਮਰਨ ਹੈ, ਜਿਸ ਦੇ ਮਨ ਦੇ ਵਿੱਚ ਸਤਸੰਗ ਹੈ, ਜਿਸ ਦੇ ਮਨ ਦੇ ਵਿੱਚ ਉਹ ਪਰਮਪਿਤਾ ਪਰਮਾਤਮਾ ਦਾ ਸੋਹੰਗ ਸਤਨਾਮ ਦਾ ਸਿਮਰਨ ਹੈ, ਐਸਾ ਜੋ ਇਨਸਾਨ ਹੈ ਨਾ, ਜੀਵਨ ਸਾਧ ਸੰਗਤ ਜੀ ਜਿੰਦਿਆਂ ਹੋਇਆਂ ਮਰਨ ਤੱਕ ਉਸ ਦੇ ਵਿੱਚ ਪ੍ਰਮਾਤਮਾ ਦਾ ਜੋ ਆਨੰਦ ਆ ਉਹ ਬਣਿਆ ਰਹਿੰਦਾ ਹੈ। ਨਹੀਂ ਤਾਂ ਸਾਧ ਸੰਗਤ ਜੀ ਜੇ ਮਨ ਦੇ ਵਿੱਚ ਸੁੱਖ ਹੋਵੇ ਨਾ, ਤਾਂ ਜੋ ਝੌਂਪੜੀ ਆ ਉਹ ਮਹਿਲਾਂ ਵਰਗੀ ਲੱਗਦੀ ਹੈ। ਤੇ ਭਾਈ ਜੇ ਮਨ ਦੇ ਵਿੱਚ ਸੁੱਖ ਨਾ ਹੋਵੇ, ਫਿਰ ਸਾਡੇ ਕੋਲ ਭਾਵੇਂ ਵੱਡੇ ਵੱਡੇ ਮਹਿਲ ਹੋਣ, ਉਸ ਮਹਿਲਾਂ ਦੇ ਉੱਪਰ ਮਖਮਲੀ ਸਾਧ ਸੰਗਤ ਜੀ ਬਿਸਤਰਿਆਂ ਦੇ ਉੱਪਰ, ਉਹਨਾਂ ਦੇ ਉੱਪਰ ਵੀ ਨੀਂਦ ਨਹੀਂ ਜੀ ਆਉਂਦੀ। ਮੁਕੰਦ ਮੁਕੰਦ ਹਮਾਰੇ ਪ੍ਰਾਨਨ, ਜਪ ਮੁਕੰਦ ਮਸਤਕ ਨਿਸਾਨਨ। ਸਤਿਗੁਰ ਜੀ ਸਮਝਾਣਾ ਕਰਦੇ ਨੇ ਕਿ ਭਾਈ ਉਸ ਪ੍ਰਮਾਤਮਾ ਦਾ ਮੁਕੰਦ ਨਾਮ ਮੇਰੀ ਜਿੰਦ ਜਾਨ ਹੈ। ਮੱਥੇ ਦੇ ਚੰਗੇ ਲੇਖਾਂ ਅਨੁਸਾਰ ਜੀਵ ਉਸ ਮੁਕੰਦ ਨਾਮ ਨੂੰ ਜਪਦਾ ਹੈ। ਭਾਈ ਜਦੋਂ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਪ੍ਰਮਾਤਮਾ ਦਾ ਆਸ਼ੀਰਵਾਦ ਮਿਲਦਾ ਹੈ, ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਪ੍ਰਮਾਤਮਾ ਵੀ ਸਾਡੀ ਬਾਂਹ ਫੜਦਾ ਹੈ। ਤੇ ਸਾਧ ਸੰਗਤ ਜੀ ਸੱਚ ਹੈ, ਜਿਸ ਤਰ੍ਹਾਂ ਦੇ ਕਰਮ ਅਸੀਂ ਕਰਦੇ ਹਾਂ ਉਸੇ ਤਰ੍ਹਾਂ ਦਾ ਫਲ ਸਾਨੂੰ ਮਿਲਣਾ ਹੈ। ਤੇ ਭਾਈ ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਪ੍ਰਮਾਤਮਾ ਵੀ ਖੁਸ਼ ਹੁੰਦਾ, ਸਾਡੀ ਬਾਂਹ ਫੜਦਾ ਹੈ। ਤੇ ਸਾਧ ਸੰਗਤ ਜੀ ਜੇਕਰ ਅਸੀਂ ਮਾੜੇ ਕਰਮ ਕਰਾਂਗੇ ਤਾਂ ਸਾਧ ਸੰਗਤ ਜੀ ਫਿਰ ਉਹ ਵੈਸਾ ਹੀ ਫਲ ਸਾਨੂੰ ਮਿਲਣਾ ਹੈ। ਐਸੇ ਕਰਕੇ ਗੁਰਬਾਣੀ ਸਾਨੂੰ ਬਾਰ-ਬਾਰ ਜਗਾਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਿ ਭਾਈ ਇਹ ਜੋ ਜੀਵਨ ਮਿਲਿਆ ਆ ਇਹ ਸੱਚ ਦੇ ਮਾਰਗ ਤੇ ਚੱਲਣ ਵਾਸਤੇ ਮਿਲਿਆ। ਸਾਧ ਸੰਗਤ ਜੀ ਅਨੇਕਾਂ ਜੀਵ ਹਰ ਰੋਜ਼ ਜਨਮ ਲੈਂਦੇ ਨੇ, ਅਨੇਕਾਂ ਜੋ ਜੀਵ ਨੇ ਹਰ ਰੋਜ਼ ਜਾ ਰਹੇ ਨੇ। ਤੇ ਸਾਧ ਸੰਗਤ ਜੀ ਜੇਕਰ ਇਸੇ ਸੰਸਾਰ 'ਚ ਨਿਗਾਹ ਮਾਰੀਏ ਤਾਂ ਕਿੰਨਾ ਲੋਕਾਂ ਨੂੰ ਨਮਸਕਾਰਾਂ ਹੁੰਦੀਆਂ ਨੇ, ਕਿੰਨਾ ਨੂੰ ਯਾਦ ਰੱਖਿਆ ਜਾਂਦਾ ਹੈ ਕਿ ਭਾਈ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ, ਜੋ ਮਨੁੱਖਤਾ ਦੀ ਸੇਵਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ, ਆਪਣੇ ਬੱਚਿਆਂ ਨੂੰ ਕਾਮਯਾਬ ਕਰਦੇ ਨੇ, ਮਾਤਾ ਪਿਤਾ ਦੀ ਸੇਵਾ ਕਰਦੇ ਨੇ ਸਾਧ ਸੰਗਤ ਜੀ, ਤੇ ਸਮਾਜ ਦਾ ਹੱਥ ਫੜਦੇ ਨੇ। ਬਹੁਤੇ ਜੀਵ ਤਾਂ ਇਸ ਤਰ੍ਹਾਂ ਸੋਚਦੇ ਨੇ ਨਾ ਸਾਧ ਸੰਗਤ ਜੀ ਕਿ ਭਾਈ ਅਸੀਂ ਆਪਣੇ ਬੱਚਿਆਂ ਨੂੰ ਕਾਮਯਾਬ ਕਰ ਲਈਏ, ਬਸ ਇੰਨਾ ਹੀ ਬਹੁਤ ਹੈ।
ਇਹ ਚੰਗੀ ਗੱਲ ਹੈ ਸਾਧ ਸੰਗਤ ਜੀ, ਭਾਈ ਪਹਿਲਾਂ ਆਪਣੇ ਆਪ ਨੂੰ ਕਾਮਯਾਬ ਕਰੋ, ਫਿਰ ਆਪਣੇ ਬੱਚਿਆਂ ਨੂੰ ਕਾਮਯਾਬ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਜ਼ਿੰਮੇਵਾਰੀਆਂ ਨਿਭਾਓ। ਪਰ ਸਾਧ ਸੰਗਤ ਜੀ, ਜਦੋਂ ਸਾਨੂੰ ਕਾਮਯਾਬੀ ਮਿਲ ਗਈ, ਸਾਡਾ ਫਰਜ਼ ਬਣਦਾ ਭਾਈ ਅਸੀਂ ਸਮਾਜ ਦਾ ਵੀ ਸਾਥ ਦਈਏ। ਜੇ ਬਹੁਤਾ ਨਹੀਂ ਹੋ ਸਕਦਾ ਭਾਈ ਇੱਕ ਦੋ ਬੱਚਿਆਂ ਦਾ ਹੱਥ ਫੜ ਲਈਏ। ਕੋਈ ਗਰੀਬ ਬੱਚਾ ਹੈ, ਵਧੀਆ ਪੜ੍ਹਨ ਵਾਲਾ ਹੈ, ਸਾਧ ਸੰਗਤ ਜੀ ਉਸ ਦੀਆਂ ਫੀਸਾਂ ਭਰੀਏ। ਬਹੁਤੇ ਵਿਦਿਆਰਥੀ ਅਸੀਂ ਦੇਖੇ ਨੇ ਸਾਧ ਸੰਗਤ ਜੀ, ਬਹੁਤੇ ਵਿਦਿਆਰਥੀ ਨੇ ਜੋ ਪੜ੍ਹਨਾ ਚਾਹੁੰਦੇ ਨੇ, ਪੈਸਾ ਨਹੀਂ ਹੈ ਸਾਧ ਸੰਗਤ ਜੀ। ਤੇ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਣੇ ਪਰਿਵਾਰ ਬਾਰੇ ਜ਼ਿਆਦਾ ਸੋਚਿਆ ਹੁੰਦਾ ਸਾਧ ਸੰਗਤ ਜੀ, ਅੱਜ ਇਹ ਦਿਨ ਨਹੀਂ ਜਿਆਣੇ ਸਨ। ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਦਾਸੀਆਂ ਨਾ ਕਰਦੇ ਸਾਧ ਸੰਗਤ ਜੀ, ਜੋ ਉਸ ਸਮੇਂ ਦੇ ਰਾਜੇ ਮਹਾਰਾਜੇ ਸਨ, ਉਸ ਸਮੇਂ ਦਾ ਪੁਜਾਰੀ ਵਰਗ ਸਨ, ਉਹਨਾਂ ਨਾਲ ਸਾਧ ਸੰਗਤ ਜੀ ਕ੍ਰਾਂਤੀਕਾਰੀ ਬਿਗਲ ਨਾ ਵਜਾਉਂਦੇ, ਉਹਨਾਂ ਨਾਲ ਸਾਧ ਸੰਗਤ ਜੀ ਟੱਕਰ ਨਾ ਲੈਂਦੇ, ਤਾਂ ਅੱਜ ਸਾਡਾ ਕੀ ਹਾਲ ਹੋਣਾ ਸੀ। ਜਿੰਨੇ ਵੀ ਮਹਾਨ ਪੁਰਸ਼ ਹੁੰਦੇ ਨੇ ਨਾ ਸਾਧ ਸੰਗਤ ਜੀ, ਉਹ ਆਪਣੇ ਪਰਿਵਾਰ ਨੂੰ ਤਾਂ ਪਾਲਦੇ ਪਾਲਦੇ ਨੇ, ਪਰ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਜਦੋਂ ਸੱਚ ਦੀ ਪ੍ਰਾਪਤੀ ਹੁੰਦੀ ਹੈ, ਜਦੋਂ ਕੁਝ ਮਿਲਦਾ ਆ, ਉਹ ਸਮਾਜ ਵਾਸਤੇ ਬਹੁਤਾ ਕੁਝ ਕਰਕੇ ਜਾਂਦੇ ਨੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪੂਰਾ ਜੀਵਨ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪੂਰਾ ਜੀਵਨ ਸਾਧ ਸੰਗਤ ਜੀ ਸਮਾਜ ਨੂੰ ਹੀ ਸਮਰਪਿਤ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਾਜ ਵਿੱਚ ਸਮਾਨਤਾ ਲਿਆਉਣ ਵਾਸਤੇ, ਜਾਤ ਪਾਤ ਊਚ ਨੀਚ ਦੀ ਭਾਵਨਾ ਨੂੰ ਖਤਮ ਕਰਨ ਵਾਸਤੇ ਸਾਧ ਸੰਗਤ ਜੀ ਅਨੇਕਾਂ ਯਤਨ ਕੀਤੇ ਨੇ। ਕਿੰਨੇ ਵਾਰ ਰਾਜੇ ਦੀ ਕਚਹਿਰੀਆਂ 'ਚ ਹਾਜ਼ਰ ਹੋਣਾ ਪਿਆ, ਕਿੰਨੇ ਸਾਧ ਸੰਗਤ ਜੀ ਪੁਜਾਰੀ ਵਰਗ ਨੇ ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਹਮੇਸ਼ਾ ਜਿੱਤ ਹੋਈ ਹੈ ਸਾਧ ਸੰਗਤ ਜੀ, ਸਮੇਂ ਦੇ 52 ਰਾਜੇ ਰਾਣੀਆਂ ਨੇ ਸਤਿਗੁਰਾਂ ਨੂੰ ਆਪਣਾ ਗੁਰੂ ਬਣਾਇਆ ਤੇ 52 ਰਾਜੇ ਰਾਣੀ ਉਹਨਾਂ ਦੇ ਚੇਲੇ ਸਨ। ਐਸੇ ਕਰਕੇ ਅਸੀਂ ਗੁਰੂਆਂ ਨੂੰ ਜਗਤ ਗੁਰੂ ਕਹਿੰਦੇ ਹਾਂ। ਉਸ ਸਮੇਂ ਉਪਾਧੀ ਮਿਲੀ ਸੀ ਸਾਧ ਸੰਗਤ ਜੀ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਣੇ ਪਰਿਵਾਰ ਦੀ ਵੀ ਪਰਵਾਹ ਨਹੀਂ ਜੇ ਕੀਤੀ। ਤੇ ਸਾਧ ਸੰਗਤ ਜੀ ਸਾਨੂੰ ਇੰਨੇ ਸੁੱਖ ਲੈ ਕੇ ਦਿੱਤੇ ਨੇ। ਐਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ ਭਾਈ, ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ ਛੁੱਟਿਆ। ਕਿ ਭਾਈ ਸਾਰੇ ਲੁੱਟੇ ਜਾ ਰਹੇ ਨੇ, ਲੱਖਾਂ ਲੋਕ ਆਂਦੇ ਨੇ ਸਾਧ ਸੰਗਤ ਜੀ, ਜਾ ਰਹੇ ਨੇ, ਆ ਰਹੇ ਨੇ ਸੰਸਾਰ ਤੋਂ, ਪਰ ਇਹ ਸੰਸਾਰ ਕਿਹਨਾਂ ਨੂੰ ਯਾਦ ਰੱਖਦਾ ਭਾਈ? ਜੋ ਸੱਚ ਦੀ ਕਮਾਈ ਕਰਦੇ ਨੇ, ਜੋ ਸੱਚ ਦੇ ਮਾਰਗ ਤੇ ਚੱਲਦੇ ਨੇ, ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਮਨੁੱਖਤਾ ਦੀ ਸੇਵਾ ਕਰਦੇ ਨੇ ਸਾਧ ਸੰਗਤ ਜੀ। ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਤਨ ਲਾਦੀ।
ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਭਾਈ ਸੰਸਾਰ ਵੱਲੋਂ ਵੈਰਾਗੀ ਹੋ ਕੇ ਜੀਵ ਮੁਕੰਦ ਪ੍ਰਮਾਤਮਾ ਦਾ ਸਿਮਰਨ ਸੇਵਾ ਕਰਦਾ ਆ, ਉਸ ਮੁਕੰਦ ਦਾ ਨਾਮ ਹੀ ਮੈਨੂੰ ਕਮਜ਼ੋਰ ਨੂੰ ਸ੍ਰੇਸ਼ਟ ਧਨ ਲੱਭਿਆ ਹੈ। ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਤਨ ਲਾਦੀ। ਕਿ ਭਾਈ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਧ ਸੰਗਤ ਜੀ ਜੋ ਸੰਸਾਰ ਵੱਲੋਂ ਮਨ ਹੈ ਨਾ, ਉਹ ਪ੍ਰਾਮ ਹੋ ਜਾਂਦਾ ਹੈ। ਜਿਵੇਂ ਕਮਲ ਦਾ ਫੁੱਲ ਚੀਕੜ ਦੇ ਵਿੱਚ ਰਹਿੰਦਾ ਸਾਧ ਸੰਗਤ ਜੀ, ਪਰ ਗੰਦਾ ਮੈਲਾ ਨਹੀਂ ਜੀ ਹੁੰਦਾ। ਉਸੇ ਤਰ੍ਹਾਂ ਜੋ ਇਨਸਾਨ ਸਿਮਰਨ ਕਰਦਾ ਹੈ, ਪ੍ਰਮਾਤਮਾ ਨਾਲ ਜੁੜਦਾ ਆ, ਇਹ ਸੰਸਾਰ ਦੇ ਵਿਸ਼ੇ ਵਿਕਾਰਾਂ 'ਚ ਨਹੀਂ ਪੈਂਦਾ, ਲਾਲਚ, ਦਵੈਸ਼, ਵਾਸ਼ਨਾ 'ਚ ਨਹੀਂ ਜੇ ਪੈਂਦਾ। ਉਹ ਸੰਸਾਰ ਦੇ ਵਿੱਚ ਰਹਿੰਦਾ ਹੈ, ਕਾਰ ਵਿਹਾਰ ਕਰਦਾ, ਸਾਧ ਸੰਗਤ ਜੀ ਜ਼ਿੰਮੇਵਾਰੀਆਂ ਨਿਭਾਉਂਦਾ ਆ, ਪਰ ਉਸ ਦੇ ਮਨ ਦੇ ਵਿੱਚ ਹਮੇਸ਼ਾ ਹੀ ਆਨੰਦ ਬਣਿਆ ਰਹਿੰਦਾ। ਉਹ ਪਰਮਪਿਤਾ ਪ੍ਰਮਾਤਮਾ ਦਾ ਸਿਮਰਨ ਕਰਦਾ ਰਹਿੰਦਾ ਆ, ਤੇ ਪਰ ਕਦੇ ਵੀ ਸਾਧ ਸੰਗਤ ਜੀ ਸੰਸਾਰ ਦੇ ਜਿੰਨੇ ਬੁਰੇ ਕਰਮ ਨੇ, ਕਰਮ ਕਾਂਡ ਨੇ, ਉਹਨਾਂ 'ਚ ਨਹੀਂ ਜੇ ਪੈਂਦਾ। ਸਤਿਗੁਰ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਹਮਰਾ ਤਨ ਮਾਧੋ ਗੋਬਿੰਦ, ਧਰਨੀ ਤਰ ਇਹ ਸਾਰ ਤਨ ਕਹੀਏ। ਕਿ ਭਾਈ ਸਾਡਾ ਤਨ ਮਾਧੋ ਗੋਬਿੰਦ, ਧਰਨੀ ਤਰ ਪ੍ਰਮਾਤਮਾ ਰੂਪ, ਇਹੀ ਸ੍ਰੇਸ਼ਟ ਧਨ ਦਾ ਕਥਨ ਹੈ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾਂ ਕਰੈ ਸੰਸਾਰ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਇੱਕ ਮੁਕੰਦ ਪ੍ਰਮਾਤਮਾ ਨੇ ਮੇਰੇ ਤੇ ਉਪਕਾਰ ਕੀਤਾ ਆ, ਇਸ ਲਈ ਸੰਸਾਰ ਦੇ ਲੋਕ ਮੇਰਾ ਕੁਝ ਨਹੀਂ ਜੇ ਵਿਗਾੜ ਸਕਦੇ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾਂ ਕਰੈ ਸੰਸਾਰ। ਤੇ ਸਾਧ ਸੰਗਤ ਜੀ, ਜਿਸ ਦੇ ਕੋਲੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਵੇ ਨਾ, ਜਿਸ ਇਨਸਾਨ ਨੂੰ ਜਦੋਂ ਉਸ ਨੂੰ ਪਤਾ ਲੱਗ ਜਾਵੇ ਭਾਈ ਮੇਰੇ ਅੰਦਰ ਹੀ ਪਰਮਪਿਤਾ ਪ੍ਰਮਾਤਮਾ ਹੈ, ਤੇ ਸੱਚੇ ਗੁਰੂ ਦੇ ਗਿਆਨ ਨਾਲ ਜਦੋਂ ਅਸੀਂ ਸੋਹੰਗ ਸਤਨਾਮ ਦਾ ਜਾਪ ਕਰਦੇ ਹਾਂ, ਜਦੋਂ ਅੰਦਰੋਂ ਸੱਚ ਦੀ ਪ੍ਰਾਪਤੀ ਹੁੰਦੀ ਹੈ, ਜੋਤ ਜੋ ਜਗਦੀ ਉਸ ਦੇ ਦਰਸ਼ਨ ਦੀਦਾਰੇ ਹੁੰਦੇ ਨੇ, ਤੇ ਸਾਧ ਸੰਗਤ ਜੀ ਸੱਚ ਦੇ ਮਾਰਗ ਤੇ ਚੱਲਣ ਵਾਲਾ ਫਿਰ ਜਮਾਂ ਤੋਂ ਵੀ ਨਹੀਂ ਡਰਦਾ। ਮੋਹਿ ਜਮ ਡੰਡਾ ਨ ਲਾਗਈ, ਤਜ ਲੈ ਸਰਬ ਜੰਜਾਲ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾਂ ਕਰੈ ਸੰਸਾਰ। ਭਾਈ ਮੈਂ ਪ੍ਰਮਾਤਮਾ ਦਾ ਸਿਮਰਨ ਕਰਦਾ ਹਾਂ, ਮੈਂ ਸੱਚ ਦੇ ਮਾਰਗ ਤੇ ਚੱਲਦਾ ਹਾਂ, ਇਹ ਮੇਰਾ ਸੰਸਾਰ ਕੁਝ ਨਹੀਂ ਜੇ ਵਿਗਾੜ ਸਕਦਾ। ਮੇਟੀ ਜਾਤ ਹੁਏ ਦਰਬਾਰ, ਤੁਹੀ ਮੁਕੰਦ ਜੋਗ ਜੁਗਤਾਰ। ਕਿ ਭਾਈ ਜਾਤੀ ਹੀਣਤਾ ਦੂਰ ਕਰਕੇ ਜੀਵ ਉਸ ਪ੍ਰਮਾਤਮਾ ਦੇ ਦਰਬਾਰ ਦਾ ਵਸਨੀਕ ਬਣਦਾ ਹੈ। ਜਾਤ ਜਾਤ ਮੇ ਜਾਤ ਹੈ ਜਿਉ ਕੇਲਨ ਮੈਂ ਪਾਤ, ਰਵਿਦਾਸ ਮਨੁੱਖ ਨਾ ਜੁੜ ਸਕੇ ਜੋ ਲੋ ਜਾਤ ਮੈਂ ਜਾਤ। ਤੇ ਸਾਧ ਸੰਗਤ ਜੀ, ਜਦੋਂ ਤੱਕ ਇਹ ਜੋ ਲੋਕ ਨੇ ਨਾ ਜਾਤ ਪਾਤ ਨੂੰ ਮੰਨਦੇ ਨੇ, ਇਹ ਪ੍ਰਮਾਤਮਾ ਨਾਲ ਜੁੜ ਹੀ ਨਹੀਂ ਸਕਦੇ। ਮੂਰਖ ਹੈ ਜੋ ਕਰਤ ਹੈ ਵਰਨ ਅਬਰਨ ਵਿਚਾਰ। ਕਿ ਭਾਈ ਐਸੇ ਲੋਕ ਮੂਰਖ ਨੇ ਸਾਧ ਸੰਗਤ ਜੀ ਜੋ ਜਾਤਾਂ ਪਾਤਾਂ 'ਚ ਫਸੇ ਹੋਏ ਨੇ। ਆਪਣੇ ਆਪ ਨੂੰ ਵੱਡੀ ਜਾਤ ਦਾ ਕਹਿਣਾ ਮੂਰਖਤਾ ਆ, ਤੇ ਸਾਧ ਸੰਗਤ ਜੀ ਉਸ ਤੋਂ ਵੱਡੀ ਮੂਰਖਤਾ ਆਪਣੇ ਆਪ ਨੂੰ ਛੋਟੀ ਜਾਤ ਦਾ ਕਹਿਣਾ।
ਇਹ ਜਾਤਾਂ ਪਾਤਾਂ ਸੰਸਾਰ ਨੇ ਬਣਾਈਆਂ ਨੇ ਸਾਧ ਸੰਗਤ ਜੀ। ਅਸੀਂ ਇਹਨਾਂ ਤੋਂ ਉੱਪਰ ਉੱਠਣਾ ਆ, ਪਰਮਾਤਮਾ ਦੇ ਨਾਲ ਜੁੜਨਾ ਹੈ। ਉਹ ਪਰਮਾਤਮਾ ਜੋ ਹਰ ਜੀਵ ਦੇ ਵਿੱਚ ਬੈਠਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਤੇ ਭਾਈ ਜਦੋਂ ਇਹ ਗੱਲ ਪਤਾ ਲੱਗੇ ਨਾ ਸੱਚੇ ਗੁਰੂ ਦੇ ਗਿਆਨ ਦੇ ਨਾਲ, ਭਾਈ ਹਰ ਕਿਸੇ 'ਚ ਪਰਮਾਤਮਾ ਆ। ਜੋ ਪਰਮਾਤਮਾ ਮੇਰੇ ਅੰਦਰ ਹੈ, ਉਹੀ ਪਰਮਾਤਮਾ ਸਾਹਮਣੇ ਵਾਲੇ ਦੇ ਅੰਦਰ ਵੀ ਹੈ, ਹਰ ਕਿਸੇ ਦੇ ਅੰਦਰ ਵੀ ਹੈ। ਤੇ ਸਾਧ ਸੰਗਤ ਜੀ, ਫਿਰ ਐਸਾ ਇਨਸਾਨ ਝੂਠ ਤੋਂ ਡਰਦਾ ਨਹੀਂ ਹੈ। ਮੇਟੀ ਜਾਤ ਹੁਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗ ਤਾਰ। ਤੇ ਸਾਧ ਸੰਗਤ ਜੀ, ਤੇਰੇ ਮੇਰੇ ਦੀ ਭਾਵਨਾ, ਊਚ ਨੀਚ ਦੀ ਭਾਵਨਾ ਜਦੋਂ ਖਤਮ ਹੁੰਦੀ ਹੈ ਨਾ, ਫਿਰ ਉਹ ਪ੍ਰਮਾਤਮਾ ਦੇ ਦਰਬਾਰ ਦਾ ਵਸਨੀਕ ਬਣ ਜਾਂਦਾ ਹੈ। ਬੜਾ ਮਾਣ ਸਤਿਕਾਰ ਮਿਲਦਾ ਹੈ ਸੰਸਾਰ ਦੇ ਵਿੱਚ ਵੀ ਤੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ। ਤੇ ਸਾਧ ਸੰਗਤ ਜੀ, ਤੂੰ ਹੀ ਮੁਕੰਦ ਜੋਗ ਜੁਗ ਤਾਰ, ਕਿ ਹੇ ਪ੍ਰਮਾਤਮਾ ਜੀ, ਤੁਸੀਂ ਹੀ ਜੀਵਾਂ ਨੂੰ ਜੁਗਾ ਜੁਗੰਤਰਾਂ ਤੋਂ ਤਾਰਨ ਵਾਲੇ ਹੋ। ਉਪਜੋ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨੈ ਕੀਟ ਦਾਸ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਸਮਝਾਣਾ ਕਰਦੇ ਨੇ ਕਿ ਭਾਈ ਜਿਸ ਵੇਲੇ ਜੀਵ ਦੇ ਹਿਰਦੇ ਵਿੱਚ ਪ੍ਰਭੂ ਦੇ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਪਰਮਾਤਮਾ ਕਿਰਪਾ ਕਰਕੇ ਕੀੜੇ ਵਰਗੇ ਜੀਵ ਨੂੰ ਵੀ ਆਪਣਾ ਦਾਸ ਬਣਾ ਲੈਂਦਾ ਹੈ। ਉਪਜੋ ਗਿਆਨ ਹੁਆ ਪ੍ਰਗਾਸ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਸਾਨੂੰ ਸਮਝਾਇਆ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਕਿ ਭਾਈ ਜਦੋਂ ਮਨ ਦੇ ਵਿੱਚ ਗੁਰੂ ਦੇ ਗਿਆਨ ਦੀ ਜੋਤ ਜਗਦੀ ਹੈ, ਪਰਮਾਤਮਾ ਦੇ ਗਿਆਨ ਦੀ ਜੋਤ ਜਗਦੀ ਹੈ, ਸਾਡੇ ਮਨ 'ਚ ਜੋ ਜਨਮਾਂ ਜਨਮਾਂਤਰਾਂ ਦਾ ਹਨੇਰਾ ਆ ਉਹ ਦੂਰ ਹੁੰਦਾ ਹੈ ਸਾਧ ਸੰਗਤ ਜੀ। ਨਹੀਂ ਤਾਂ ਇਹ ਜੋ ਸਾਰਾ ਸੰਸਾਰ ਹੈ ਲੁੱਟਿਆ ਜਾ ਰਿਹਾ ਅਗਿਆਨਤਾ ਕਰਕੇ। ਤੇ ਗੁਰਬਾਣੀ ਤਾਂ ਹੀ ਸਾਨੂੰ ਜਗਾਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਸਾਧ ਸੰਗਤ ਜੀ, ਇਸ ਅਗਿਆਨਤਾ ਕਰਕੇ ਹੀ ਜੋ ਜੀਵ ਨੇ ਆਪਣਾ ਜੀਵਨ ਦਾ ਨਾਸ਼ ਕਰ ਰਹੇ ਨੇ। ਕੋਈ ਲਾਲਚ ਦੇ ਵਿੱਚ ਪੈ ਕੇ, ਕੋਈ ਦਵੈਸ਼, ਜਾਤ ਪਾਤ, ਊਚ ਨੀਚ ਦੀ ਭਾਵਨਾ, ਅਡੰਬਰਾ ਪਖੰਡਾਂ ਦੇ ਵਿੱਚ ਪਏ ਹੋਏ ਨੇ। ਤੇ ਜੋ ਗੁਰੂ ਦਾ ਗਿਆਨ ਹੈ ਨਾ ਸਾਧ ਸੰਗਤ ਜੀ, ਉਹ ਚਾਨਣ ਕਰਦਾ ਹੈ। ਜਦੋਂ ਮਨ 'ਚ ਜੋਤ ਜਗਦੀ ਹੈ ਤਾਂ ਜਨਮਾਂ ਜਨਮਾਂਤਰਾਂ ਦਾ ਜੋ ਹਨੇਰਾ ਹੈ ਨਾ ਸਾਧ ਸੰਗਤ ਜੀ, ਉਹ ਦੂਰ ਹੁੰਦਾ ਹੈ। ਉਪਜੋ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੈ ਕੀਟ ਦਾਸ। ਕਿ ਭਾਈ ਜਿਸ ਦੀ ਜ਼ਿੰਦਗੀ ਵਿੱਚ ਗੁਰਾਂ ਦੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਫਿਰ ਜੋ ਸਾਧ ਸੰਗਤ ਜੀ ਹਨੇਰਾ ਦੂਰ ਹੁੰਦਾ ਹੈ ਨਾ, ਉਹ ਚਾਹੇ ਜੇਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਾਧ ਸੰਗਤ ਜੀ, 100 ਚੰਦਰਮਾ ਉਗ ਜਾਣ, ਹਜ਼ਾਰਾਂ ਸੂਰਜ ਉਗ ਜਾਣ, ਇੰਨਾ ਚਾਨਣ ਹੋ ਜਾਵੇ, ਪਰ ਸਾਧ ਸੰਗਤ ਜੀ ਗੁਰੂ ਦੇ ਗਿਆਨ ਅੱਗੇ ਇਹ ਵੀ ਫੀਕਾ ਹੈ। ਜਦੋਂ ਤੱਕ ਮਨ 'ਚ ਹਨੇਰਾ ਹੈ ਨਾ, ਚਾਹੇ ਇੰਨਾ ਚਾਨਣ ਹੋ ਜਾਵੇ, ਹਨੇਰਾ ਰਹੇਗਾ ਹੀ। ਤੇ ਉਸ ਹਨੇਰੇ ਨੂੰ ਕੌਣ ਦੂਰ ਕਰ ਸਕਦਾ? ਸਾਧ ਸੰਗਤ ਜੀ, ਜੋ ਵਹਿਮਾਂ ਭਰਮਾਂ ਅਡੰਬਰਾ ਪਖੰਡਾਂ ਦਾ ਹਨੇਰਾ ਹੈ, ਉਸ ਨੂੰ ਦੂਰ ਕਰਦਾ ਗੁਰੂ ਦਾ ਗਿਆਨ। ਜਿਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਮੈਂ ਮੁਕੰਦ ਪਰਮਾਤਮਾ ਦਾ ਸਿਮਰਨ ਕਰਦਾ ਹਾਂ ਤੇ ਪ੍ਰਮਾਤਮਾ ਦੇ ਸਿਮਰਨ ਤੇ ਸੇਵਾ ਸਦਕਾ ਸਭ ਤ੍ਰਿਸ਼ਨਾ ਬੁਝ ਗਈ ਹੈ। ਕਹੋ ਰਵਿਦਾਸ ਸਭ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਤੇ ਸਾਧ ਸੰਗਤ ਜੀ, ਜੋ ਪ੍ਰਮਾਤਮਾ ਦਾ ਨਾਮ ਜਪਦਾ ਆ, ਜੋ ਪ੍ਰਮਾਤਮਾ ਦਾ ਸਿਮਰਨ ਕਰਦਾ ਆ, ਉਸਦੇ ਜਿੰਨੀ ਵੀ ਤ੍ਰਿਸ਼ਨਾਵਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਪ੍ਰਾਣੀ ਏਕੋ ਨਾਮ ਧਿਆਓ, ਆਪਣੀ ਪਤ ਸੇਤੀ ਕਰ ਜਾਓ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪੜੋ ਏਕ ਕੀ ਸ਼ਰਣਾ। ਤੇ ਸਾਧ ਸੰਗਤ ਜੀ, ਉਸ ਇੱਕ ਪਰਮ ਪਿਤਾ ਪ੍ਰਮਾਤਮਾ ਦਾ ਅਸੀਂ ਸਿਮਰਨ ਕਰੀਏ, ਉਹ ਪ੍ਰਮਾਤਮਾ ਜੋ ਹਰ ਜੀਵ ਦੇ ਅੰਦਰ ਬੈਠਾ ਹੈ। ਸਾਧ ਸੰਗਤ ਜੀ, ਐਸੇ ਕਰਕੇ ਸਾਨੂੰ ਸਤਿਗੁਰਾਂ ਨੇ ਸਮਝਾਇਆ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਹੇ ਜੀਵ, ਤੇਰੇ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੈ। ਤੇ ਭੇਦ ਕਿੰਨਾ ਕੁ ਹੈ ਸਾਧ ਸੰਗਤ ਜੀ? ਜਿਵੇਂ ਸੋਨਾ ਤੇ ਸੋਨੇ ਤੋਂ ਬਣੇ ਗਹਿਣਿਆਂ ਦੇ ਵਿੱਚ ਹੁੰਦਾ ਆ, ਜਿਵੇਂ ਸਮੁੰਦਰ ਦਾ ਪਾਣੀ ਤੇ ਉਸ ਪਾਣੀ ਤੋਂ ਬਣੀ ਲਹਿਰ ਦੇ ਵਿੱਚ ਹੁੰਦਾ ਹੈ। ਸਾਧ ਸੰਗਤ ਜੀ, ਬਸ ਇੰਨਾ ਕੁ ਫਰਕ ਹੈ। ਤੇ ਜਦੋਂ ਸਮੁੰਦਰ ਦੀ ਲਹਿਰ ਸ਼ਾਂਤ ਹੁੰਦੀ ਹੈ, ਉਹ ਪਾਣੀ ਸਮੁੰਦਰ ਦਾ ਹੀ ਰੂਪ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਸੋਨੇ ਦੇ ਗਹਿਣਿਆਂ ਨੂੰ ਢਾਲਿਆ ਜਾਂਦਾ ਆ, ਉਹ ਸੋਨਾ ਹੀ ਹੋ ਜਾਂਦੇ ਨੇ। ਤੇ ਬਸ ਇੰਨਾ ਕੁ ਫਰਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਦੱਸਿਆ ਹੈ ਕਿ ਭਾਈ ਤੇਰੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ, ਤੇਰੇ ਅੰਦਰ ਹੀ ਪ੍ਰਮਾਤਮਾ ਬੈਠਾ ਹੈ। ਕਹਿ ਰਵਿਦਾਸ ਹਾਥ ਪੈ ਨੇਰੇ। ਤੇ ਸਾਧ ਸੰਗਤ ਜੀ, ਅਸੀਂ ਕੀ ਕਰਦੇ ਹਾਂ? ਅਸੀਂ ਸੈਂਕੜੇ ਕਿਲੋਮੀਟਰ ਦੀ ਯਾਤਰਾ ਕਰਕੇ ਉਸ ਪ੍ਰਮਾਤਮਾ ਨੂੰ ਲੱਭਣ ਜਾਂਦੇ ਹਾਂ। ਜਾਂ ਮੈਂ ਭਜਨ ਰਾਮ ਕੋ ਨਾਹੀ, ਤੇ ਨਰ ਜਨਮ ਅਕਾਰਤ ਖੋਇਆ, ਇਹ ਰਾਖੋ ਮਨ ਮਾਹੀ। ਕਿ ਭਾਈ ਜਿਸ ਇਨਸਾਨ ਦੀ ਜ਼ਿੰਦਗੀ ਵਿੱਚ ਗੁਰੂ ਦਾ ਗਿਆਨ ਨਾ ਹੋਵੇ, ਪ੍ਰਮਾਤਮਾ ਦਾ ਸਿਮਰਨ ਨਾ ਹੋਵੇ, ਸਾਧ ਸੰਗਤ ਜੀ, ਜਿਸ ਦੇ ਜੀਵਨ ਵਿੱਚ ਸੱਚ ਦੀ ਕਮਾਈ ਨਾ ਹੋਵੇ, ਉਸ ਦਾ ਜੋ ਜੀਵਨ ਆ ਸਾਧ ਸੰਗਤ ਜੀ ਅਜਾਈਂ ਚਲਾ ਜਾਂਦਾ। ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨਾ ਚੂਕੈ, ਗੁਰ ਇਹ ਭੇਦ ਬਤਾਵੈ। ਰਹਾਉ ਕਹਾਂ ਪਇਓ ਤੀਰਥ ਬ੍ਰਤ ਕੀਏ, RAM ਸ਼ਰਨ ਨਹੀਂ ਆਵੈ। ਜੋਗ ਜਗ ਨਹਿ ਫਲ ਤੈ ਮਾਨਿ, ਜੋ ਪ੍ਰਭ ਜਸ ਬਿਸਰਾਵੈ। ਮਾਨ ਮੋਹ ਦੋਨੋਂ ਕੋ ਪਰਹੈ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਏ ਬਿਧ ਕੋ ਪ੍ਰਾਣੀ, ਜੀਵਨ ਮੁਕਤ ਕਹਾਵੈ। ਹਰ ਕੇ ਨਾਮ ਬਿਨਾ ਦੁੱਖ ਪਾਵੈ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ ਇਹ ਦੁਖੀ ਰਹਿੰਦਾ ਹੈ। ਇਹ ਸੰਸਾਰਿਕ ਪਦਾਰਥਾਂ ਦੇ ਵਿੱਚ ਸੁੱਖ ਲੱਭਦਾ ਹੈ ਤੇ ਸਾਧ ਸੰਗਤ ਜੀ, ਸੰਸਾਰਿਕ ਪਦਾਰਥਾਂ ਦੇ ਵਿੱਚ ਸੁੱਖ ਨਹੀਂ ਜੀ ਹੁੰਦਾ। ਇਹ ਠੀਕ ਹੈ ਕਿ ਭਾਈ ਅਸੀਂ ਕਮਾਈਆਂ ਵੀ ਕਰਨੀਆਂ ਨੇ, ਸਤਿਗੁਰਾਂ ਨੇ ਵੀ ਸਾਨੂੰ ਸਮਝਾਇਆ ਹੈ ਕਿ ਭਾਈ ਹੱਥਾਂ ਨਾਲ ਕਿਰਤ ਕਰਨੀ ਹੈ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ ਸਾਧ ਸੰਗਤ ਜੀ, ਪਰ ਨਾਲ ਨਾਲ ਅਸੀਂ ਪ੍ਰਮਾਤਮਾ ਦਾ ਸਿਮਰਨ ਵੀ ਕਰਨਾ ਹੈ।
ਜੋ ਵੀ ਕੰਮ ਕਰਦੇ ਆ ਸਾਧ ਸੰਗਤ ਜੀ, ਨੌਕਰੀ ਕਰਦੇ ਆ, ਦਿਹਾੜੀ ਕਰਦੇ ਆ, ਬਿਜ਼ਨਸਮੈਨ ਆ, ਕੁਝ ਵੀ ਕਰਦੇ ਆ, ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰੀਏ ਤੇ ਜੀਭਾਂ ਨਾਲ ਸਾਧ ਸੰਗਤ ਜੀ ਉਸ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੀਏ। ਨਾਮੇ ਹੀ ਤੇ ਸਭ ਕੁਝ ਹੋਆ, ਬਿਨ ਗੁਰ ਬਿਨ ਸਤਿਗੁਰ ਨਾਮ ਨ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੈ ਸਾਦ ਨ ਜਾਪੈ। ਤੇ ਸਾਧ ਸੰਗਤ ਜੀ, ਨਾਮੇ ਤੇ ਹੀ ਸਭ ਕੁਝ ਹੋਆ ਕਿ ਭਾਈ ਸਿਮਰਨ ਕਰਨ ਦੇ ਨਾਲ ਹੀ ਗੱਲ ਬਣਦੀ ਹੈ। ਸਾਡੇ ਅੰਦਰ ਜੋ ਪਰਮ ਪਿਤਾ ਪ੍ਰਮਾਤਮਾ ਬੈਠਾ ਆ ਨਾ, ਉਸ ਦੀ ਪ੍ਰਾਪਤੀ ਵੀ ਸਾਨੂੰ ਸਿਮਰਨ ਨਾਲ ਹੋਣੀ ਹੈ। ਉਦਮ ਕਰੋ ਵਡ ਭਾਗਿਓ, ਸਿਮਰੋ ਹਰ ਹਰ ਰਾਏ, ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਭਰਮ ਜਾਏ। ਕਿ ਭਾਈ ਸਭ ਤੋਂ ਵੱਡਾ ਸੁੱਖ ਪਰਮਾਤਮਾ ਦੇ ਸਿਮਰਨ ਦੇ ਵਿੱਚ ਹੀ ਹੈ। ਸੁਖ ਸਾਗਰ ਸੁਰਤਰ ਚਿੰਤਾਮਨ, ਕਾਮਧੇਨ ਬਸ ਜਾਕੈ, ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਵਨਿਧ ਕਰਤਲ ਤਾਕੈ। ਕਿ ਭਾਈ ਸਾਰੀਆਂ ਰਿੱਧੀਆਂ ਸਿੱਧੀਆਂ ਇਹ ਸਭ ਪਰਮਾਤਮਾ ਦੇ ਸਿਮਰਨ ਦੇ ਵਿੱਚ ਨੇ, ਸੱਚ ਦੇ ਮਾਰਗ ਦੇ ਵਿੱਚ ਨੇ। ਤੇ ਆਓ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪਰਮਪਿਤਾ ਪ੍ਰਮਾਤਮਾ ਦਾ ਮੁਕੰਦ ਸੋਹੰਗ ਸਤਨਾਮ ਜਪਨ ਦਾ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਜਿੰਨੇ ਵੀ ਮਨ ਦੇ ਵਹਿਮ ਭਰਮ ਅਡੰਬਰ ਨੇ ਉਸੇ ਛੱਡੀਏ, ਹੱਥਾਂ ਨਾਲ ਕਿਰਤ ਕਮਾਈਆਂ ਕਰੀਏ ਤੇ ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰੀਏ। ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਤੇ ਸਾਧ ਸੰਗਤ ਜੀ, ਜੋ ਇਨਸਾਨ ਹੱਥਾਂ ਨਾਲ ਕਿਰਤ ਕਮਾਈਆਂ ਕਰਦਾ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਦਾ ਆ, ਉਹ ਸਾਰੀ ਦੁਨੀਆ ਦਾ ਮਾਲਕ ਉਸ ਨੂੰ ਆਪਣੇ ਅੰਦਰੋਂ ਹੀ ਮਿਲ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਭਾਈ, ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਗੁਰੂਆਂ ਤੋਂ ਗੁਰਮੰਤਰ ਲਓ, ਆਪਣੇ ਅੰਦਰ ਬੈਠੇ ਪ੍ਰਮਾਤਮਾ ਦੀ ਖੋਜ ਕਰੋ। ਜੋ ਕੁਝ ਹੈ ਉਹ ਸਾਡੇ ਅੰਦਰ ਹੀ ਹੈ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਜੈ ਕਾਰਣ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਕਿ ਭਾਈ ਤੇਰੇ ਅੰਦਰ ਹੀ ਰੱਬ ਬੈਠਾ ਹੈ। ਅਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀਆਂ ਛਮਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ।